ਹਾਂਜੀ ਬਾਬਿਓ, ਕੀ ਹਾਲ ਚਾਲ ਆ? ਠੀਕ ਠਾਕ ਸਾਰੇ ਜਾਨਵਰ ਪੰਛੀ ਠੀਕ ਹੋਣਗੇ ਸਾਰਿਆਂ ਦੇ। ਤੇ ਸਵੇਰੇ ਉੱਠ ਕੇ ਅੱਜ ਸਾਢੇ ਅੱਠ ਹੋ ਗਏ ਹਨਾ। ਅੱਜ ਉਡਾ ਕੇ ਦੇਖਦੇ ਆ ਕੀ ਫਰਕ ਪੈਂਦਾ ਕਿ ਨਹੀਂ। ਕੱਲ ਕਬੂਤਰ ਜੇ ਬੱਚੇ ਸੁੱਕੇ ਵੀ ਰਹੇ ਸੀ ਹਨਾ, ਕੁਛ ਡਰੇ ਹੋਏ ਸੀਗੇ ਉਹ, ਉਹਦੇ ਕਰਕੇ ਫਰਕ ਪੈ ਗਿਆ ਕੱਲ। ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ। ਹੈਂ, ਲਓ ਜੀ, ਹੋ ਗਿਆ ਬੱਚੇ ਦਾ ਕੰਮ। ਬੱਚਾ ਛੱਡਤਾ ਜੀ, ਬੱਚਾ ਇਹ ਕਰਤਾ ਜੀ ਲਹੂ ਲਹਾਣ। ਦੇਖੋ ਜੀ, ਮੈਨੂੰ ਤਾਂ ਪਤਾ ਹੀ ਸੀਗਾ ਵੀ ਇਹ ਟਾਈਮ ਨਾ ਜੇ ਬੱਚੇ ਤੇ ਵਿਚਾਰੇ ਤੇ। ਦੇਖੋ ਬਈ, ਚੰਗਾ ਭਲਾ ਬੱਚਾ ਪਲ ਗਿਆ ਸੀਗਾ। ਬੱਚਾ ਰੋੜ ਰੋੜ ਕੇ ਇੱਥੋਂ ਤੋਂ ਇੱਥੋਂ ਤੋਂ ਇੱਥੇ ਲਿਆਂਦਾ। ਲੈ, ਇਹ ਗੱਲਾਂ ਨੇ ਇਹਨਾਂ ਦੀਆਂ ਯਾਰ। ਇਹ ਕੰਮ ਇਹਨੇ ਕਰਿਆ, ਇਹ ਇਹਨੇ ਕਰਿਆ। ਆ ਦੇਖੋ ਬਈ, ਲਾਲ ਚੁੰਝ ਕਰੀ ਫਿਰਦਾ। ਵੀ ਦੱਸ ਇਹਦਾ ਕੀ ਕਸੂਰ ਆ ਯਾਰ। ਚਲੋ ਭੈਣੀ ਜਾਵੇ ਯਾਰ, ਭੈਣ ਦੀ। ਸਵੇਰੀ ਉਹ ਕੋਈ ਚੰਗੀ ਖਬਰ ਵੀ ਨਹੀਂ ਆਉਂਦੀ ਹੈਗੀ, ਮਾੜੀ ਆਉਂਦੀ ਆ। ਇੱਥੇ ਰੱਖਾ ਵਾ ਉਹ ਤੇਰੇ ਜਾਣ ਦੋ। ਦੋ ਗਏ, ਤੀਸਰੇ ਨੂੰ ਵੀ ਛੱਡ ਦਈਏ। ਇਹ ਪੱਠਾ ਜਿਹਾ ਕੁਛ ਜ਼ਿਆਦਾ ਹੀ ਹੋ ਰਿਹਾ ਵਿੱਚ ਹਨਾ। ਬੱਚੇ ਦਾ ਤਾਂ ਦੇਖੋ ਬਾਬੇ ਕੀ ਹਾਲਤ ਕਰੀ ਆ ਯਾਰ। ਲਓ ਬਾਬੇ, ਤਿੰਨ ਕਬੂਤਰ ਉਡਾ ਤੇ। ਹਾਂਜੀ ਬਾਬੇ, ਖੁੱਡੇ ਦਾ ਕੰਮ ਵੀ ਰਹਿੰਦਾ ਹਨਾ। ਬਸ ਹੁਣ ਆਪਾਂ ਕਿਤੇ ਨਹੀਂ ਜਾਂਦੇ ਹਨਾ, ਆਪਦਾ ਕੰਮ ਤੱਕ ਧਿਆਨ ਰੱਖਾਂਗੇ ਹਨਾ। ਤੇ ਬਸ ਕਰਦੇ ਆ ਕੋਈ ਨਾ, ਮਿੱਟੀ ਇਕੱਠੀ ਕਰਦੇ ਆ ਤੇ ਥੋੜੀ ਆਪਾਂ ਨੂੰ ਸੀਮਿੰਟ ਦੀ ਬਰੇਤੀ ਲੋੜ ਆ ਹਨਾ, ਆ ਐਵੇਂ ਦੀ। ਬਾਕੀ ਸਾਰੀਆਂ ਬਾਕੀ ਸਰੀਏ ਸੁਰੀਏ ਤਾਂ ਮਿਲੇ ਜਾਣਗੇ ਛੱਤ ਵਾਸਤੇ ਹਨਾ, ਉਹ ਥੈਲੇ ਥੁੱਲੇ ਲਿਫਾਫੇ ਹਨਾ, ਵੀ ਪਾਣੀ ਨਾ ਵੜੇ। ਤੇ ਕੋਈ ਨਾ ਕਰਾਂਗੇ ਪ੍ਰਬੰਧ। ਪੈ ਐਂ ਕਰਦੇ ਆ ਇੱਕ ਕੱਲ ਨੂੰ, ਕੱਲ ਨੂੰ ਹਾਂ ਸੱਚ, ਅੱਜ ਕਰਾਂਗੇ ਮਿੱਟੀ ਇਕੱਠੀ, ਉਹ ਚੀਕਣੀ, ਠੀਕ ਹੈ। ਉਹ ਹੁੰਦੀ ਆ ਪਾਂਡੋ ਵਰਗੀ ਆ ਪਈ ਆ ਜਿਵੇਂ ਆ ਸੀਗੀ, ਠੀਕ ਆ ਬਈ। ਐਵੇਂ ਦੀ ਮਿੱਟੀ ਇਕੱਠੀ ਕਰਾਂਗੇ ਇੱਕ। ਮਿੱਟੀ ਇਕੱਠੀ ਕਰਕੇ ਪੂਰੀ ਐਨ ਵੀ ਖਤਮ ਨਾ ਹੋਵੇ ਜਮਾਂ ਵੀ ਹਨਾ। ਜੇ ਲੋੜ ਪਈ ਇਹਦੀ ਵੀ ਲਾ ਦਾਂਗੇ ਹਨਾ। ਤੇ ਬਾਕੀ ਕਰਾਂਗੇ ਕੋਈ ਨਾ ਨਾ ਡਰਾਗ ਨੂੰ ਕਰਦੇ ਆ ਫੋਨ।
ਤੇ ਜਾਨਵਰ ਬਈ ਉੱਡੀ ਜਾਂਦੇ ਨੇਗੇ। ਬੱਚੇ ਅੱਜ ਫੇਰ ਉੱਚੇ ਵਾਗੇ ਸੀ, ਹੁਣ ਤਾਂ ਛੋਟੇ, ਠੀਕ ਆ, ਡੱਬੇ ਵਾਲੇ ਤੋਂ ਵੀ ਛੋਟੇ ਬੱਚੇ, ਰੱਤੇ ਵਾਲੇ, ਠੀਕ ਆ। ਤੇ ਹਾਂ ਸੱਚ ਬਾਬਿਓ, ਇੱਕ ਕਮੈਂਟ ਬਹੁਤ ਚਿਰਾਂ ਦਾ ਆ ਰਿਹਾ ਹਨਾ ਵੀ ਭਾਈ ਜੋੜਾ ਦੇ ਦਿਓ, ਜੋੜਾ ਦੇ ਦਿਓ ਹਨਾ, ਪਤਾ ਨਹੀਂ ਜਿਵੇਂ ਵੀ ਕੁਛ ਵੀ ਹੈ ਹਨਾ। ਤੇ ਭਾਈ ਤੁਸੀਂ ਸਾਡੇ ਹਾਲਾਤ ਦੇਖ ਲਓ, ਦਸ ਬਾਰਾਂ ਕਬੂਤਰ ਨੇ, ਦਸ ਬਾਰਾਂ ਵੀ ਨਹੀਂ ਹੋਣੇ, ਘੱਟੋ ਘੱਟ ਥੋੜ੍ਹੀ ਨਹੀਂ ਹੋਣੇ। ਬੱਚੇ ਤਾਂ ਦੇਖ ਆਪਾਂ ਹੁਣ ਦੇ ਨਹੀਂ ਸਕਦੇ ਕਿਸੇ ਨੂੰ, ਠੀਕ ਹੈ। ਹਾਂ ਦੇਖੋ ਆ ਤਿੰਨ ਆ ਬੈਠੇ, ਦੋ ਅੱਠ ਪੰਜ ਆ ਬੱਚੇ ਨੇ ਪਾਸ, ਠੀਕ ਆ। ਤੇ ਬੱਚਿਆਂ ਨੂੰ ਵੀ ਕੱਢਦੇ ਆ ਛਤਰੀ, ਤੇ ਰੰਗ ਵੀ ਲਾਵਾਂਗੇ ਬਈ ਜਾਨਵਰਾਂ ਦੇ, ਪੱਠੇ ਦੇ ਵੀ ਲਾਏ ਦਿੰਦੇ ਆ ਰੰਗ। ਖੜ ਜਾ, ਬੱਚਾ ਦੇਖ ਲਈ ਸੱਚ। ਹਾਂ ਠੀਕ ਹੈ ਯਾਰ, ਵਿਚਾਰਾ ਐ ਨਹੀਂ ਕਰਨਾ ਚਾਹੀਦਾ ਨਾ। ਖਾਨੇ ਚੱਕਿਆ ਕਿਹਨੇ ਕੱਢ ਤੈਨੂੰ, ਸ਼ਾਹ ਨੇ ਨਾ ਕੱਢਤਾ ਹੋਵੇ। ਹਾਂਜੀ ਬਾਬੇ ਬਈ, ਤੇ ਹੁਣ ਥੋੜੀ ਜਿਹੀ ਆਪਾਂ ਸਾਫ ਸਫਾਈ ਜੀ ਕਰ ਦਿੰਨੇ ਆ। ਤੇ ਆਪਾਂ ਵੀ ਹੁਣ ਰੰਗ ਬਣਾਉਣੇ ਆ। ਹਰਾ ਰੰਗ ਤਾਂ ਪਿਆ ਆਪਣੇ ਲਵੇ, ਠੀਕ ਹੈ। ਤੇ ਐਂਡ ਇਹਨਾਂ ਚੋਂ ਗੁਲਾਬੀ ਦੇਖਦੇ ਆ। ਮੈਨੂੰ ਲੱਗਦਾ ਗੁਲਾਬੀ ਆਪਣੇ ਹੈ ਨਹੀਂ ਗਾ, ਹੈਗਾ ਆਹੀ ਹੈ ਸ਼ਾਇਦ ਗੁਲਾਬੀ ਬਈ। ਹੂੰ ਇਹੀ ਆ। ਆ ਹੈਗਾ ਤੋਤੇ ਰੰਗਾ। ਹੜ ਚੁੱਕ ਤੇ ਟਿਕੜਾ ਕਦਾ ਨਹੀਂ ਆ ਯਾਰ, ਚਾਰ ਸੀਗੀਆਂ। ਹਾਂ ਲਾਲ ਦੇਤਾ ਸੀ, ਹਾਂ ਇਹੀ ਆ ਗੁਲਾਬੀ ਹੀ ਆ, ਲਾਲ ਦੇਤਾ ਸੀ ਵੀ ਕਿਸੇ ਹਨਾ ਮੁੰਡਾ ਆਪਣੇ ਪਿੰਡ ਦਿਆਂ ਨੂੰ। ਚਿੰਤਾ ਕੱਢ ਲਈਏ। ਤੇ ਜਿਹੜਾ ਆਹ ਥਿਨਰ ਰਹਿ ਗਿਆ ਨਾ, ਇਹ ਚ ਪਾ ਦੀ ਬਈ ਅੱਧਾ, ਠੀਕ ਹੈ, ਅੱਧਾ ਇਹ ਚ। ਤੇ ਇਸ ਤੋਂ ਬਾਅਦ ਜਦੋਂ ਇੰਨੀ ਕਬੂਤਰ ਇਹ ਰਹਿ ਗਈ, ਫਿਰ ਇਹ ਚ ਆਲ ਹਟਾ ਦਾਂਗੇ, ਠੀਕ ਹੈ। ਇੱਕ ਮਿੰਟ, ਇਹ ਤਾਂ ਬਾਬੇ ਬਈ ਲਾਲ ਬਣ ਗਿਆ ਯਾਰ ਰੰਗ ਯਾਰ, ਠੀਕ ਹੈ। ਤੇ ਆਹ ਹਰਾ, ਇਹ ਤਾਂ ਠੀਕ ਹੈ, ਚੱਲ ਇਹ 'ਚ ਹਰਾ ਹੋਰ ਪਾਈਏ। ਹਾਂਜੀ ਬਾਬੇ ਬਈ, ਛੋਟੇ ਬੱਚੇ ਕੱਢਤੇ ਆਪਾਂ ਨੇ ਬਈ, ਇੱਕ ਤਾਂ ਕੱਢਤਾ ਰੱਤਾ ਜਿਹਾ, ਆਹ ਕੀ ਲਈ ਫਿਰਦਾ।
ਤੇ ਇੱਕ ਆਹ ਕੱਢਤਾ ਲਾਲ ਚੀਨਾ, ਠੀਕ ਹੈ। ਇਹ ਵੀ ਲਾਲ ਚੀਨਾ ਨਿਕਲ ਗਿਆ ਇੱਕ ਤਾਂ, ਠੀਕ ਹੈ। ਤੇ ਦੂਸਰੇ ਬੱਚੇ ਤੇ ਯਾਰ ਹਲਦੀ ਹੁਲਦੀ ਲਾਈ ਆ ਹਨਾ ਕਿਸੇ ਨੇ ਹਿਸਾਬ ਨਾਲ ਕਰਕੇ ਉਹਦੇ ਸਿਰ ਤੇ ਹਨਾ, ਟੋਪੀ ਤੇ, ਗਲਤ ਕਰਤਾ ਕੰਮ ਹਨਾ ਵਿਚਾਰੇ ਦਾ। ਚਿੱਟੀਆਂ ਵਾਲੀ ਯਾਰ ਕਰਕੇ ਬਹੁਤ ਔਖਾ, ਸਾਨੂੰ ਵੀ ਔਖਾ ਹੋ ਰਿਹਾ, ਬੱਚੇ ਨੂੰ ਵੀ ਹੋ ਰਿਹਾ, ਕਬੂਤਰ ਨੂੰ ਵੀ ਹੋ ਰਿਹਾ। ਚਲੋ ਕੋਈ ਨਾ, ਲਾਉਣੇ ਬਈ ਹਲਦੀ ਕਰ। ਚਲੋ ਜੀ ਬਾਬੇ, ਉਹਨਾਂ ਨੂੰ ਪਾਣੀ ਵੀ ਰੱਖਤਾ ਤਾਜ਼ਾ, ਅੱਧੇ ਦਾਣੇ ਵੀ ਪਾਤੇ ਤੇ ਬੱਚੇ ਦੇ ਹਲਦੀ ਵੀ ਲਾਤੀ। ਉਹ ਦੇਖੋ, ਠੀਕ ਆ। ਸੱਟਾਂ ਤਾਂ ਬਹੁਤ ਕਿਤੇ ਮਾਰ ਰੱਖੀਆਂ ਨੇ, ਜਦੋਂ ਮੈਂ ਸਮਾਰ ਕੇ ਦੇਖਿਆ ਮੋਢੇ ਮਾਢਿਆਂ ਤੇ ਹਨਾ। ਐਂ ਥੋੜੀ ਕੁੱਟਣਾ ਚਾਹੀਦਾ ਹਨਾ ਯਾਰ ਜਵਾਕ ਹਨਾ। ਤੇ ਆਹ ਕਾਲਾ ਚੀਨਾ ਜਿਹਾ ਨੀਵੇਂ ਆ ਰਿਹਾ ਬਸ ਕੱਲਾ, ਬਾਕੀ ਉਹ ਦੋਨੇ ਉੱਚੇ ਲੱਗ ਰਹੇ ਨੇ। ਉਹ ਫਿਰਦੇ ਇਹ ਆ ਆ ਫਿਰਦਾ ਚਿੱਟਾ ਇਹਦਾ ਭਾਈ, ਉਹ ਡੱਬਾ ਇੱਧਰ ਲੰਘ ਗਿਆ ਮਾੜਾ ਜਿਹਾ, ਓਹਲੇ ਚ ਹੋ ਗਿਆ, ਠੀਕ ਆ। ਇਹ ਵੀ ਬਸ ਉੱਚਾ ਜਾ ਕੇ ਬੰਨ ਉਹਨਾਂ ਨਾਲ ਰਲ ਜੇ। ਹੁਣ ਤਾਂ ਮੈਂ ਛਤਰੀ ਲਾਤੀ ਸੀ, ਨੀ ਮਾਰਿਆ ਤੇ ਜਮਾ। ਮੈਂ ਕਿਹਾ ਚੱਲ ਕੋਈ ਨਾ। ਲਓ ਜੀ ਬਾਬਾ, ਆ ਗਿਆ ਬਾਈ ਕਾਲਾ ਚੀਨਾ। ਤਾਂ ਜੀ ਬਾਬੇ, ਬੱਚੇ ਨੇ ਮੂੰਹ ਪੱਟ ਲਿਆ ਹਨਾ ਯਾਰ ਅੱਜ, ਪਤਾ ਨਹੀਂ ਕਿਵੇਂ ਹਨਾ। ਆਹ ਦੇਖੋ, ਮੂੰਹ ਪੱਟ ਰੱਖਿਆ। ਆਹ ਦੇਖੋ ਬਾਈ, ਮੂੰਹ ਪੱਟ ਰੱਖਿਆ ਜਾਨਵਰ ਨੇ, ਠੀਕ ਆ। ਜਿਹੜੇ ਦੋ ਨੇ ਬਾਕੀ ਉਹ ਉੱਡੀ ਜਾਂਦੇ ਨੇ, ਹਟ ਜਾਓ। ਉੱਚੇ ਲੱਗ ਰਹੇ ਨੇ ਹਨਾ ਉਹ। ਮੈਨੂੰ ਤਾਂ ਦਿਖ ਨਹੀਂ ਰਹੀ ਯਾਰ। ਉਹ ਫਿਰਦੇ ਬਈ ਸਾਹਮਣੇ, ਇੱਕ ਮਿੰਟ, ਉਹ ਫਿਰਦੇ ਬਈ। ਹਾਂ, ਇਹ ਉਹ ਸੀ, ਠੀਕ ਆ, ਉੱਚੇ ਲੱਗ ਰਹੇ ਨੇ, ਠੀਕ ਆ ਬਈ। ਤੇ ਕਰਦੇ ਤੁਹਾਡੇ ਨਾਲ ਸ਼ੇਅਰ ਜਦੋਂ ਆਉਂਦੇ ਨੇ। ਹਾਂਜੀ ਬਾਬੇ, ਉਹ ਆਹ ਦੇਖੋ ਬਈ ਕਿਹੜੀ ਵੈਰੀ ਆ ਇਹ, ਉਹ ਹੀ ਆਂਦੀ। ਇਹ ਦੂਸਰੀ ਆ ਚੂਹੇ ਚੱਕਣ ਵਾਲੀ, ਠੀਕ ਆ। ਹਾਂ, ਇਹ ਹੈਗੀ, ਇਹ ਵੀ ਤਿੱਖੀ ਜਿਹੀ ਆ ਬਈ ਹਨਾ। ਇਹ ਉਹਦੇ ਵਰਗੀ ਨਹੀਂ ਹੈਗੀ, ਪਰ ਇਹ ਚੂਹੇ ਚੱਕਣੀ ਆ। ਇਹ ਐਂ ਜੇ ਖੜ ਜਾਂਦੀ ਆ ਇੱਕ ਥਾਂ ਤੇ ਖੜ ਕੇ, ਫੇਰ ਕਿਤੇ ਜਾ ਕੇ ਚੱਕਦੀ ਆ। ਇਹ ਇੱਕ ਥਾਂ ਤੇ ਖੜ ਖੜ ਕੇ ਉੱਡੀ ਜਾਂਦੀ ਇੱਕ ਥਾਂ ਤੇ। ਤੇ ਕਮਰਾ ਵੀ ਕਰਤਾ ਆਪਾਂ ਨੇ ਸਾਫ ਸਫੀਤਾ। ਆ ਦੇਖੋ, ਕੱਢਤਾ ਕੂੜ ਕਵਾੜ ਜਿਹਾ, ਠੀਕ ਆ ਬਈ। ਅਬ ਜਾਨਵਰਾਂ ਨੂੰ ਹੋ ਗਿਆ ਬਹੁਤ ਚਿਰ, ਹੁਣ ਦਾਣੇ ਦੋਣੇ ਚੋਗ ਚੱਕ ਲੈ ਲੈਣਗੇ ਜਾਂ ਮੁੰਡਾ ਰੱਖਿਆ ਹੋਵੇ। ਤੇ ਉਹ ਕਾਲਾ ਜੀ ਨੌਤੀ ਬਟਾ ਛਤਰੀ ਤੇ, ਠੀਕ ਆ, ਇਹਨੂੰ ਰੱਖਿਆ ਹੁਣ ਆਪਾਂ। ਤੇ ਦਾਣੇ ਦੋਣੇ ਪਾ ਰੱਖੇ ਸੀ ਹਨਾ, ਜੇ ਜੀ ਕਰਿਆ ਹੋਰ ਪਾ ਦਿੰਨੇ ਆ। ਪਏ ਨੇ ਵੈਸੇ ਤਾਂ, ਹਾਂ ਪਏ ਨੇ, ਠੀਕ ਆ। ਤੇ ਬਸ ਆਹ ਅੱਖਾਂ ਬੱਚਾ ਪਾ ਲੈ, ਉਹੀ ਬਹੁਤ ਆ। ਮੁਛਾ ਅੱਖ ਨੇ ਪੋਟਾ ਪੀਲਾ ਕਰ ਲਿਆ, ਉਹ ਦੇਖੋ ਬਈ ਨੀਚੇ ਬੱਚੇ ਦੇ ਬੱਚੇ ਨਾਲ ਲੱਗ ਕੇ ਚੋਕ ਦਿੱਤੀ ਹੋਣੀ। ਚਲੋ ਕੋਈ ਨਾ।
ਨੀਲੀ ਜੀ ਓਏ।
ਨੀਲੀ ਕੱਲ ਟਪਾਤੀ।
ਕਿਨੇ?
ਰਵੀ ਕਹਿੰਦਾ ਉਹਨੂੰ ਦੇਣੀ ਆ, ਮੈਂ ਕਿਹਾ ਚੱਲ ਦੇ ਦਿੰਨੇ ਆ ਭਾਈ।
ਅੱਛਾ, ਮੈਂ ਕੱਲ ਮੈਨੂੰ ਐ ਹੋ ਰਿਹਾ ਸੀਗਾ, ਮੈਂ ਕਿਤੇ ਤੇਰੇ ਵਾਲੀ ਨੀਲੀ ਜਿਹੀ ਉੱਡਣ ਲੱਗ ਰਹੀ ਆ। ਕੱਲ ਗੁਲਾਬੀ ਕੱਛਾਂ ਵਾਲਾ ਕਬੂਤਰ ਫਿਰਦਾ ਸੀ। ਮੈਂ ਕਿਤੇ ਰੰਗ ਕਰਕੇ ਡਰ ਗਈ।
ਅੱਛਾ, ਨਾ।
ਕਿਹਨੂੰ ਦਿੱਤੀ ਆ ਹੁਣ?
ਉਹ ਆਇਆ ਮੁੰਡਾ। ਅਬੇ ਉਹ ਨਵਾਂ ਜਾਨਵਰ ਆਇਆ ਪਿਆ ਜੀ, ਇੱਕ ਮਿੰਟ ਦਿਖਾਈਏ। ਆ ਫਿਰਦਾ ਇਹ ਜਮੀ ਆਪਣੇ ਨਾਲ ਦਾ ਚੱਟਾ ਜਿਹਾ ਆ ਫਿਰਦਾ ਬਾਬੂ।
ਬਸ ਇਹਨਾਂ ਨੂੰ ਤਾਂ ਕਰ ਦੇ ਅੰਦਰ।
ਜੇ ਕਿਸ ਦਾ ਹੋਇਆ ਬਈ ਅਗਲਾ ਜਾਣ ਪਛਾਣ ਕੱਢ ਕੇ ਲੈ ਜਾਓ, ਠੀਕ ਹੈ। ਬਾਕੀ ਮੈਂ ਤੁਹਾਨੂੰ ਰੱਖ ਨਹੀਂ ਬੈਠਾ, ਆਪਣੇ ਨਾਲ ਜਾਨਵਰ ਵੀ ਉੱਡੀ ਨੇ ਦਿਖਾਉਣਾ। ਇੱਕ ਮਿੰਟ ਜੀ, ਆਪਾਂ ਹੁਣ ਦਿਖਾਉਣਾ, ਖੜ ਜਾ। ਇਹ
ਲਿਆ ਦੇ।
ਉਹ ਫਿਰਦੇ ਨੇ ਆਪਣੇ, ਆਹ ਫਿਰਦੇ ਨੇ, ਉੱਚੇ ਲੱਗ ਰਹੇ ਨੇ ਪੂਰੇ।
ਆ ਗਿਆ ਓਏ, ਨੀਵ ਪੈ ਗਿਆ।
ਇਹਨਾਂ ਵਾਲੇ ਆਹ ਫਿਰਦੇ ਨੇ ਅਨੁਰਾਗ ਵਾਲੇ। ਕੋਈ ਨਾ, ਇਹ ਤਾਂ ਵਧੀਆ। ਚੱਲ ਇੱਕ ਆਹ ਫਿਰਦਾ ਨਵਾਂ ਕਬੂਤਰ ਆ ਗਿਆ ਬਈ, ਆ ਗਿਆ, ਆ ਗਿਆ ਬੱਚਾ। ਇਹ ਆ ਬਈ, ਇਹ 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 ਬਹਿ ਗਿਆ।
ਬਾਮਾ ਦਾ ਪੂਰਾ ਜੋ।
ਉਹ ਤੇਰੀ ਫੋਨ ਜਮਾ ਟੁੱਟਿਆ ਪਿਆ।
ਉਹ ਤੇਰੀ ਭੈਣ ਨੂੰ ਫੇਰ ਡਾਤਾ ਓਏ, ਉਹ ਜਾ ਓਏ।
ਸ਼ਾਖ ਲਾ ਦਾ ਓਏ।
ਬਾਬਾ, ਟੁੱਟਿਆ ਪਿਆ ਜਮਾ ਬੱਚਾ।
ਮੈਂ ਸ਼ਾਖ ਲਾ ਦਾ ਓਏ।
ਬਾਬੇ ਫੇਰ ਆ ਗਿਆ, ਫੇਰ ਆ ਗਿਆ, ਫੇਰ ਆ ਗਿਆ, ਫੇਰ ਆ ਗਿਆ, ਫੇਰ ਆ ਗਿਆ।
ਇਹਦੇ ਸੱਦੇ ਵੀ ਜਾ।
ਇਹ ਇਹ
ਤੜਕਾ ਲਾ ਮਰਾਲਾ ਗਾਲ ਮਾੜੀ ਮੋਟੀ।
ਲਓ ਬਾਬਾ, ਚੰਗਾ ਵਾਲਾ ਵਹਿ ਸੀ ਯਾਰ ਜਾਨਵਰ, ਫੇਰ ਉੱਚੇ ਚੜ ਗਿਆ ਥੋੜਾ ਜਿਹਾ।
ਤੱਤਾ।
ਠੀਕ ਆ, ਇਹ ਭੜਕਾਈ ਜਾਂਦੇ ਨੇ ਪੂਰੀ ਐਨ ਚੰਗੀ ਤਰੀਕੇ ਨਾਲ। ਆਪਣੇ ਵਾਲਾ ਜਾਨਵਰ, ਖੜ ਤੇ ਖੜ ਤੇ, ਚੁੱਪ ਕਰ।
ਕੰਮ ਖਰਾਬ ਹੋ ਗਿਆ।
ਇਹ ਇਹ ਉਹ ਫਿਰਦਾ ਵੀ ਜਾਨਵਰ। ਹਾਂ ਦੇਖੋ ਕਿਵੇਂ ਫੋਕਸ ਕਰਤਾ, ਉਹ ਦੇਖ ਕਿੱਡੀ ਦੂਰ ਆ ਫਿਰਦਾ ਡੱਬਾ।
ਬਾਜੀ ਵਾਲਾ ਹੈ।
ਇਹ ਆ ਫਿਰਦਾ ਆਪਣਾ ਕਬੂਤਰ, ਦੀਨਾ ਤੈਨੂੰ?
ਹਾਂ, ਉਹ ਕਰਦੇ ਨੇ ਛੋਟੇ ਛੋਟੇ।
ਹਾਂ ਨਾ, ਉਹ ਫਿਰਦੇ ਦੇਖ।
ਦੂਸਰ ਪੈਰੀ ਹੈ।
ਚਲੋ ਮੈਂ ਕਰਦੇ ਤੁਹਾਡਾ ਨਸ਼ੇ ਚ ਆਉਂਦਾ ਡੱਬਾ ਡੁੱਬਾ ਜਿਹਾ। ਉਹ ਕਬੂਤਰ ਨਵਾਂ ਸੱਚ ਕਿੱਧਰ ਲੰਘ ਗਿਆ ਓਏ?
ਉਹ ਬੰਦਾ, ਉਹ ਬੰਦਾ ਕਿੱਥੇ ਗਾਇਬ ਗਾਇਬ ਗਾਇਬ।
ਕਿਤੇ ਆ ਫਿਰਦਾ ਆ, ਚੱਲ ਆ ਗਿਆ, ਆ ਗਿਆ।
ਪੂਰਾ ਮਾਹੌਲ ਭੱਕਿਆ ਪਿਆ ਬਾਬੇ। ਇਹ ਇਹ ਆ ਗਿਆ ਬਈ, ਆ ਗਿਆ। ਇੱਥੇ ਰੱਖ ਬੰਮਣਾ, ਆ ਗਿਆ ਬਈ ਬੱਚਾ।
ਇਹ ਕਹਿੰਦਾ ਬਾਮਨ ਨੇ ਲਗਾਨ।
ਉਹ ਖੜਦਾ ਆ। ਲਓ ਜੀ ਬਾਬੇ, ਫੜ ਲਿਆ ਬਈ ਬੱਚਾ ਜਿਹਾ, ਪਤਾ ਨਹੀਂ ਕਿਹਦਾ ਸੀ ਹਨਾ।
ਛਾਤਰੀ ਦਾ ਨਾਸ ਮਾਰਿਆ ਗਿਆ।
ਸਾਦਰੀ ਤੋੜਦੀ ਪਰ ਜਿਹੜੀ ਗੱਲ ਝੁੱਟ ਮਾਰਦੇ ਮਾਰਦੇ, ਉਹ ਦੇਖੋ ਥੱਲੇ ਜਾ ਕੇ ਦਿਖਾਉਣੇ ਆ ਜੀ। ਬਾਬੋ ਚਿੜੀ ਮਾਰੀ ਹੋ ਗਈ ਬੱਚੇ ਦੀ, ਛਾਤਰੀ
ਆਹਾ ਓਏ,
ਓਏ ਉਹਦਾ ਹੀ ਆ।
ਛਾਤਰੀ।
ਛਾਤਰੀ ਦਾ ਕੰਮ ਹੋ ਗਿਆ ਹੁਣੀ ਦਾ।
ਇਹ ਚਪਟ ਲਾ ਛਾਤਰੀ ਟੁੱਟੀ।
ਜਾਦੂ ਕਲੱਬ ਸੰਗਤਿਆਲ ਤੋਂ ਆਇਆ।
ਬਾਬਾ ਜਾਨਵਰ ਆ ਗਏ, ਠੀਕ ਆ। ਤਿੰਨ ਦੇ ਤਿੰਨੇ ਬਹੁਤ ਵਧੀਆ ਉੱਡਿਆ ਆ। ਦੋ ਤਾਂ ਵਧੀਆ ਉੱਡਿਆ ਨਾ, ਇੱਕ ਨਹੀਂ ਵਧੀਆ ਉੱਡਿਆ ਕਾਲਾ ਚੀਨਾ। ਦੋ ਤਾਂ ਗਿਆਰਾਂ ਕੁ ਵਜੇ ਆ ਗਏ ਸੀ ਸਹੀ ਹਨਾ। ਤੇ ਚਲੋ ਲਾਉਣੇ ਕੋਈ ਨਾ, ਕਰਦੇ ਸ਼ੇਰ। ਬਈ ਬਾਬੇ ਦਾਣੇ ਪਾ ਦਈਏ ਆਪਾਂ ਹੁਣ ਇਹਨਾਂ ਨੂੰ, ਠੀਕ ਹੈ। ਮੁੱਠੀ ਭਰ ਕੇ। ਅੱਜ ਤਾਂ ਪਾਣੀ ਪੀਂਦਾ ਆ ਬੱਚਾ, ਬਹੁਤ ਸੋਹਣਾ ਉੱਡਦਾ ਯਾਰ ਆ। ਠੀਕ ਹੈ, ਕੋਈ ਨਾ ਲਾਉਣੇ ਇਹਦੇ ਰੰਗ ਕੱਲ ਨੂੰ, ਕੱਲ ਨੂੰ ਲਾਉਣੇ ਬਈ। ਖੁੱਡੇ ਖਾਡੇ ਦਾ ਅੱਜ ਫੇਰ ਨਹੀਂ ਪ੍ਰੋਗਰਾਮ ਬਣਿਆ। ਤਾਂ ਜੀ ਬਾਬੇ ਆ ਯਾਰ ਬੱਚਾ ਯਾਰ ਫੇਰ ਯਾਰ ਇੱਧਰ ਕਰ ਰੱਖਿਆ ਯਾਰ ਇਹਨਾਂ ਨੇ, ਅੱਡ ਲਹੂ ਪੀ ਲਿਆ ਇੱਥੋਂ, ਪਤਾ ਨਹੀਂ ਕਿਹੜਾ ਚੱਕਦਾ ਖਾਨੇ ਚੋਂ, ਪਤਾ ਨਹੀਂ ਯਾਰ ਕਿਹੜਾ ਚੱਕਦਾ ਖਾਨੇ ਚੋਂ। ਠੀਕ ਆ ਬਈ, ਆਹ ਤੀਗਾ ਬੱਚਾ ਯਾਰ, ਇੱਥੋਂ ਦੀ ਉੱਥੇ ਵਗ ਜਾਂਦਾ ਪਤਾ ਨਹੀਂ ਕਿਵੇਂ, ਸਮਝ ਤੋਂ ਬਾਹਰ ਹੈ ਕਹਾਣੀ। ਹੁਣ ਇਹਨਾਂ ਕਰੀਏ ਤਾਂ ਕਰੀਏ ਕੀ ਲੈ। ਠੀਕ ਆ, ਪਤਾ ਨਹੀਂ ਕਿਵੇਂ ਜਾਂਦਾ ਯਾਰ, ਇਹ ਤਾਂ ਮਰੂ ਆ ਮੱਲਾ ਦਾ ਬੱਚਾ ਯਾਰ। ਚਲੋ ਕੋਈ ਨਾ ਯਾਰ, ਦਾਣੇ ਪਾ ਦਈਏ ਬਈ ਰਾਤ। ਠੀਕ ਆ, ਕੱਲ ਨੂੰ ਤਾਂ ਡਾਉਣੀ ਨਹੀਂ ਹੈਗੀ, ਕੱਲ ਨੂੰ ਆਉਣਾ ਪੇਪਰ ਆ ਬਈ। ਠੀਕ ਆ, ਲਾਸਟ ਪੇਪਰ ਰਹਿ ਗਿਆ, ਜੱਬ ਨਿਬੜੂਗਾ। ਆਇਓ ਆਇਓ। ਚਲੋ ਆਪਾਂ ਦੇਖਦੇ ਹਾਂ ਯਾਰ ਕੱਲ ਨੂੰ ਬੱਚੇ ਨੂੰ ਸਿਰ 'ਚ ਮਾਰ ਮਾਰ ਕੇ ਲਹੂ ਕੱਢਤਾ ਨਰਾ ਹੀ ਨਰਾ। ਚਲੋ ਮਿਲਦਾ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ।